ਹੋਰ ਬਾਈ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ। ਤੇਜਾ ਸਿੰਘ, ਹੋਰ ਠੀਕ ਹੋ?
ਤੇ ਹਾਂ, ਬਹੁਤ ਵਧੀਆ ਬਾਈ ਜੀ।
ਕਾਇਮ।
ਕਿੱਥੋਂ ਪਹੁੰਚੇ ਹੋ ਅੱਜ ਤੁਸੀਂ?
ਅਸੀਂ ਬਾਈ ਸਰਸੇ ਜ਼ਿਲ੍ਹੇ ਚੋਂ ਆਏ ਆ, ਥਰਾਜ ਪਿੰਡ ਆ ਸਾਡਾ ਤੇ ਲੱਖਾ ਥਰਾਜ ਨਾਂ ਹੈ ਮੇਰਾ।
ਜੀ ਜੀ ਜੀ। ਤੇ ਕਿਆ ਕਿਲੋਮੀਟਰ ਹੋ ਇੱਥੋਂ?
ਸਾਨੂੰ ਇੱਥੋਂ ਬਾਈ ਜੀ ਪੈ ਜਾਂਦਾ ਵੀ ਪੌਣੇ ਦੋ ਸੌ ਦੇ ਕਰੀਬ ਹੀ ਪੈ ਜਾਂਦਾ ਸਾਨੂੰ।
ਦੋ ਸੌ ਕਰੀਬ ਆ। ਬਾਈ ਜੀ, ਬੜੇ ਸ਼ਰਧਾਲੂ ਹੋ ਤੁਸੀਂ, ਪੱਕੇ ਹੈ।
ਅਸੀਂ ਤਿੰਨ ਸਵਾ ਤਿੰਨ ਵਜੇ ਦੇ ਉੱਠੇ ਹੋਏ ਆ, ਅੱਖਾਂ 'ਚ ਨੀਂਦ ਰੜਕੀ ਜਾਂਦੀ ਹੈ ਇਸ ਟਾਈਮ ਤੇ ਬਹੁਤ ਦੂਰੋਂ ਆਏ ਆ।
ਜੀ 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 ਜੀ।
ਤੇ ਹਾਜ਼ਰੀ ਲਾਉਣ ਦੀ ਐ ਕਿਹੜੇ ਇੱਛਾ ਹੁੰਦੀ ਹੈ ਤੇ ਪਰ ਦੋ ਸਾਲ ਹੋ ਗਏ ਐ ਕਿਹੜੇ ਖਾਲੀ ਮੁੜ ਜਾਂਦੇ ਆ।
ਕੀ ਗੱਲ, ਮਿਲਿਆ ਨਹੀਂ ਟਾਈਮ ਸਟੇਜ ਤੇ?
ਉੱਥੇ ਸਟੇਜ ਤੇ ਫਿਰ ਹੁਣ ਜਿਹੜੇ ਸਰੋਤੇ ਆ ਇੱਥੋਂ ਵੀ, ਇੱਥੋਂ ਦੇ ਹੁਣ ਜਿਹੜੇ ਬੰਦੇ ਆ, ਸਾਨੂੰ ਉਹ ਐਂ ਲੱਗਦਾ ਉਹਨਾਂ ਨੂੰ ਵੀ ਅਸੀਂ ਇਹਨਾਂ ਨੂੰ ਜਾਣਦੇ ਨਹੀਂ ਹੈਗੇ, ਉਹ ਇਗਨੋਰ ਕਰ ਦਿੰਦੇ ਆ।
ਬਲਕਿ ਸ਼ਬਦਾਂ 'ਚ ਕਹਿੰਦੇ ਆ,
ਹਮ, ਚਲੋ ਇਹ ਗਲਤੀ ਹੈ, ਸਾਰਿਆਂ ਨੂੰ ਟਾਈਮ ਮਿਲਣਾ ਚਾਹੀਦਾ ਹਨਾ।
ਨਹੀਂ, ਉਹ ਜਿਹੜੇ ਜਾਂ ਤਾਂ ਪੱਖਬਾਜੀ ਹੁੰਦੀ ਆ ਤੇ ਜਾਂ ਉਹਨਾਂ ਨੂੰ ਇਹ ਹੁੰਦਾ ਵੀ ਇਹ ਬੰਦੇ ਆਪਣੇ ਕਲੋਜ਼ ਆ, ਵੀ ਇਹਨਾਂ ਤੋਂ ਆਪਾਂ ਕੀ ਲੈਣਾ, ਹਨਾ।
ਬੜੀ ਦੂਰੋਂ ਦੂਰੋਂ ਆਉਂਦੇ ਸੱਜਣ ਮਿੱਤਰ। ਹਾਂਜੀ। ਚਲੋ ਤੁਸੀਂ ਤੇ ਬਾਈ ਜੀ ਦੀ ਕੋਈ ਯਾਦ ਸਾਂਝੀ ਕਰਦੇ ਹੋ ਫਿਰ?
ਅਸੀਂ ਬਾਪੂ ਜੀ ਦੇ ਕਾਰਨ ਆਉਣੇ ਆ। ਅਸੀਂ ਜਦੋਂ ਸਮਾਧ ਤੇ ਆ ਕੇ ਮੱਥਾ ਟੇਕ ਜਾਂਦੇ ਆ ਤਾਂ ਸਾਨੂੰ ਐਂ ਲੱਗਦਾ ਵੀ ਸਾਨੂੰ ਸਟੇਜ ਤੇ ਵੀ ਟਾਈਮ ਮਿਲ ਗਿਆ ਤੇ ਸਾਰੇ ਯਾਰ ਦੋਸਤ ਵੀ ਮਿਲ ਗਏ ਤੇ ਤੁਹਾਡੇ ਵਰਗੇ ਭਰਾਵਾਂ ਨੂੰ ਸਾਰਿਆਂ ਨੂੰ ਅਸੀਂ ਮਿਲ ਕੇ ਜਾਣਾ ਹੁੰਦਾ ਵੀ ਸਾਡੀ ਪਹਿਚਾਣ ਆ।
ਜੀ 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 ਟੋਪਰ ਮਾਰ।
ਅੱਜ ਜਰਨੈਲ ਸਿੰਘ ਪ੍ਰਿੰਸੀਪਲ ਸਾਹਿਬ ਆਏ ਸੀ ਭੁੱਡੀਪੁਰੇ ਤੋਂ ਤੇ ਉਹ ਚਮਕੀਲਾ ਸਾਹਿਬ ਦੇ ਬਹੁਤ ਨੇੜੇ ਦੇ ਮਿੱਤਰ ਸੀ ਤੇ ਪੜ੍ਹਦੇ ਵੀ ਇਹ ਇਕੱਠੇ ਰਹੇ ਨੇ ਤੇ ਸੰਨ ਚੁਰਾਸੀ ਦੇ ਵਿੱਚ ਉਹ ਬੰਦੇ ਇਹਨਾਂ ਨੂੰ ਘਰੇ ਬਿਠਾ ਕੇ ਚਾਹ ਪਿਆਈ ਸੀ ਤੇ ਪ੍ਰਿੰਸੀਪਲ ਸਾਹਿਬ ਨੇ ਘਰੋਂ ਛਿੱਤਰ ਵੀ ਖਾਧੇ।
ਜੀ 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 ਜੀ।
ਘਰ ਦੇ ਕਹਿੰਦੇ ਵੀ ਤੁਸੀਂ ਕਿਉਂ ਚਾਹ ਪਿਆਈ, ਵੀ ਇਹਦੇ
ਅੱਛਾ ਜੀ।
ਇਹਨਾਂ ਮਗਰ ਅੱਤਵਾਦੀ ਲੱਗਿਆ।
ਤਾਂ ਐ ਫਲਾਨਾ, ਵੀ ਇਹਨਾਂ ਨੂੰ ਤਾਂ ਲੋਕ ਮਾਰਨ ਨੂੰ ਫਿਰਦੇ ਆ, ਉਹ ਕਰਨ ਨੂੰ ਫਿਰਦੇ ਆ। ਤੇ ਪਰ ਉਹਨਾਂ ਨੇ ਛਿੱਤਰ ਖਾਧੇ, ਉਹ ਕਹਿੰਦੇ ਵੀ ਸਾਡੀ ਯਾਰੀ ਤਾਂ ਯਾਰੀ ਹੈ। ਪਰ ਅੱਜ ਉਹਨਾਂ ਨੂੰ ਸਟੇਜ ਤੇ ਕੋਈ ਟਾਈਮ ਨਹੀਂ ਦਿੱਤਾ ਗਿਆ ਇੱਥੇ, ਕੱਲਾ ਨਾਂ ਲਾਸ ਕਰਕੇ ਮੋੜਤੇ।
ਜੀ ਜੀ
ਨਹੀਂ, ਉਹੋ ਜਿਹੀ ਸ਼ਖਸੀਅਤ ਜਿਹੜੇ ਜੁੜੇ ਹੋਏ ਆ, ਉਹਨਾਂ ਦਾ ਹੱਕ ਹੁੰਦਾ ਵੀ ਉਹ ਸਟੇਜ ਤੇ ਚੜ੍ਹ ਕੇ ਚਾਰ ਸ਼ਬਦ ਦੱਸਣ, ਲੋਕਾਂ ਨੂੰ ਸੁਝਾਅ ਦੇਣ ਵੀ ਸਾਡੇ ਨਾਲ ਵੀ ਚਮਕੀਲਾ ਸਾਹਿਬ ਰਹੇ ਨੇ, ਵੀ ਅਸੀਂ ਵੀ ਉਹਨਾਂ ਦੇ ਮਿੱਤਰ ਹਾਂ।
ਜੀ ਜੀ ਜੀ।
ਤੇ ਮੈਂ ਚਮਕੀਲਾ ਸਾਹਿਬ ਦਾ ਗਾਣਾ ਪੇਸ਼ ਕਰਨ ਲੱਗਾ ਜੀ, ਸੂਰਮਾ। ਚਲੋ ਸਾਡੀ ਉਧਰ ਨਹੀਂ ਹਾਜ਼ਰੀ ਲੱਗੀ ਤਾਂ ਚਲੋ ਸਾਡੀ ਇੱਥੇ ਵੀ ਲੱਗ ਗਈ ਸਮਾਧ ਦੇ ਉੱਤੇ, ਤਾਂ ਮੈਂ ਕਹਿੰਦਾ ਵੀ ਐਦੂ ਵੱਡੇ ਭਾਗਾਂ ਵਾਲੇ ਅਸੀਂ ਜਿਹੜੀ ਸਾਡੀ ਇੱਥੇ ਹਾਜ਼ਰੀ ਲੱਗ ਗਈ।
ਬਸ ਬਸ ਬਸ। ਜੀ।
ਹੋ ਚਾਦਰਾ ਵਿਛਾ ਕੇ ਟੂਮਾਂ ਝੋਲੀ ਵਿੱਚ ਪਾ ਕੇ, ਚਾਦਰਾ ਵਿਛਾ ਕੇ ਟੂਮਾਂ ਝੋਲੀ ਵਿੱਚ ਪਾ ਕੇ, ਬਾਰਾਂ ਬੋਰ ਦੀ ਚਲਾ ਕੇ ਅੱਖਾਂ ਵਿੱਚ ਘੂਰਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੋ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹੋ ਇਕੱਠੀਆਂ ਹੋਈਆਂ ਨੇ ਮੇਲੇ ਵਿੱਚ ਕੁੜੀਆਂ, ਧੀਆਂ ਦਾ ਤਿਉਹਾਰ ਵੇ ਸਬੱਬੀ ਜੁੜੀਆਂ। ਹੋ ਇਕੱਠੀਆਂ ਹੋਈਆਂ ਨੇ ਮੇਲੇ ਵਿੱਚ ਕੁੜੀਆਂ, ਧੀਆਂ ਦਾ ਤਿਉਹਾਰ ਵੇ ਸਬੱਬੀ ਜੁੜੀਆਂ। ਕੱਢੇ ਅੱਖਾਂ ਲਾਲ ਅਕਲ ਸਹੂਰ ਨਾ। ਹੋ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੋ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹੋ ਮਾਰਨਾ ਜੇ ਡਾਕਾ ਮਾਰ ਤਕੜੇ ਦੇ ਘਰ ਵੇ, ਲੁੱਟਣ ਗਰੀਬ ਆਇਆ ਘੋੜੀ ਚੜ੍ਹ ਵੇ। ਹੋ ਮਾਰਨਾ ਜੇ ਡਾਕਾ ਮਾਰ ਤਕੜੇ ਦੇ ਘਰ ਵੇ, ਲੁੱਟਣ ਗਰੀਬ ਆਇਆ ਘੋੜੀ ਚੜ੍ਹ ਵੇ। ਲੁੱਟ ਸ਼ਾਹੂਕਾਰ ਤੇਰਾ ਪਾਉਣ ਪੂਰਨਾ।
ਹੋ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੋ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹੋ ਮਰਦ ਦਾ ਬੱਚਾ ਜੇ ਨਾ ਭੱਜ ਜਾਉਣਿਆ, ਲੁੱਟ ਕੇ ਗਰੀਬਣੀਆਂ ਪੱਟ ਹੋਣਿਆ। ਕੁੜੀ ਕਹਿੰਦੀ ਐ, ਇੱਕ ਬਹਾਦਰ ਕੁੜੀ ਕਹਿੰਦੀ ਐ, ਕਹਿੰਦੀ ਜਿਉਣਿਆ ਜੇ ਤੂੰ ਲੁੱਟਣਾ ਐ ਤਾਂ ਇਹਨਾਂ ਗਰੀਬਣੀਆਂ ਨੂੰ ਕਿਉਂ ਲੁੱਟਦਾ ਐ? ਤੂੰ ਕਿਸੇ ਸ਼ਾਹੂਕਾਰ ਨੂੰ ਲੁੱਟ। ਹੁੰਦਾ ਮੇਰਾ ਵੀਰ ਜਾਣ ਦਿੰਦਾ ਦੂਰ ਨਾ, ਹੁੰਦਾ ਮੇਰਾ ਵੀਰ ਜਾਣ ਦਿੰਦਾ ਦੂਰ ਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਉਹ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਮਾਂ ਦੀ ਅੱਜ ਕੁੱਖ ਨੂੰ ਤੂੰ ਲਾਜ ਲਾਤੀ ਐ, ਮਿੱਟੀ ਵਿੱਚ ਇੱਜ਼ਤ ਮੋੜਾਂ ਦੀ ਪਾਤੀ ਐ। ਹੋ ਮਾਂ ਦੀ ਅੱਜ ਕੁੱਖ ਨੂੰ ਤੂੰ ਲਾਜ ਲਾਤੀ ਐ, ਮਿੱਟੀ ਵਿੱਚ ਇੱਜ਼ਤ ਮੋੜਾਂ ਦੀ ਪਾਤੀ ਐ। ਹੁਣ ਕੁੱਟ ਚਮਕੀਲੇ ਚੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੋ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ।